ਪਰਿਵਾਰ ਦੇ ਵਿਛੜਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ 40 ਸਿੰਘਾਂ ਦੇ ਨਾਲ, ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਗੜੀ ਚਮਕੌਰ ਵੱਲ ਆਪਣਾ ਰੁਖ ਕਰਦੇ ਨੇ। ਮਾਤਾ ਗੁਜਰੀ ਦੋਵੇਂ ਸਾਹਿਬਜ਼ਾਦਿਆਂ ਦੇ ਨਾਲ ਇਧਰੋਂ ਸਰਸਾ ਨਦੀ ਪਾਰ ਕਰਕੇ ਕੁੰਮਾ ਮਸ਼ਕੀ ਗਏ ਸੀ।
ਜੀ ਜੀ ਹਾਂਜੀ, ਹੁੰਦੀ ਹੈ ਜੀ, ਹਾਂਜੀ ਮਹਿਸੂਸ, ਹਾਂਜੀ ਹਾਂਜੀ ਹੈ ਜੀ।
ਦਰਦ ਟੀਸ, ਦਰਦ ਮਹਿਸੂਸ।
ਮਹਾਰਾਜ ਜੀ ਲੰਘੇ ਇੱਥੋਂ ਵੀ, ਛੋਟੇ ਸਾਹਿਬਜ਼ਾਦੇ ਲੰਘੇ, ਮਾਤਾ ਗੁਜਰ ਕੌਰ ਜੀ, ਉਦੋਂ ਤਾਂ ਰਸਤਾ ਬਹੁਤ ਖਰਾਬ ਸੀ।
ਹੂੰ ਹੂੰ
ਹੁਣ ਤਾਂ ਪਾਣੀ ਦੀ ਵੀ ਲਿਮਿਟ ਹੈਗੀ, ਪਹਿਲਾਂ ਤਾਂ ਪਾਣੀ ਦੀ ਵੀ ਲਿਮਿਟ ਨਹੀਂ ਸੀਗੀ।
ਲਿਮਟ ਨਹੀਂ।
ਕਹਿੰਦੇ ਵਾਟਾਂ ਲੰਮੀਆਂ ਰਸਤਾ ਪਹਾੜ।
ਪਹਾੜ ਦਾ ਬਹੁਤ ਬਈ।
ਹਾਂ,
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪਰਿਵਾਰ ਦੇ ਵਿਛੜਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ 40 ਸਿੰਘਾਂ ਦੇ ਨਾਲ, ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਗੜੀ ਚਮਕੌਰ ਵੱਲ ਆਪਣਾ ਰੁਖ ਕਰਦੇ ਨੇ ਤੇ ਦਾਦੀ ਮਾਂ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਨੂੰ, ਹਾਲਾਂਕਿ ਇਹ ਸਰਸਾ ਨਦੀ ਉਹੀ ਸਰਸਾ ਨਦੀ ਹੈ, ਇਹੀ ਉਹ ਪਿੰਡੇ ਨੇ ਜਿੱਥੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨਿਕਲ ਕੇ ਗਏ ਨੇ। ਤਾਂ ਚੜ੍ਹੀ ਹੋਈ ਇਹ ਸਰਸਾ ਨਦੀ ਨੂੰ ਪਾਰ ਕਰਨ ਤੋਂ ਬਾਅਦ ਅੱਗੇ ਕੁੰਮਾ ਮਸ਼ਕੀ ਦੀ ਕੁਟੀ ਆਉਂਦੀ ਹੈ, ਉੱਥੇ ਇੱਕ ਰਾਤ ਗੁਜ਼ਾਰੀ ਗਈ। ਤਾਂ ਉਸੇ ਦੀ ਤਰਜ਼ ਤੇ ਇੱਕ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਨਿਕਲਦਾ ਹੈ। ਤਾਂ ਦੇਖ ਸਕਦੇ ਹੋ ਸੰਗਤ ਉਸੇ ਰੂਪ ਦੇ ਵਿੱਚ ਇਸ ਵੇਲੇ ਜਿਹੜੀ ਆ ਸਰਸਾ ਨੂੰ ਪਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਸਿਰਾਂ ਤੇ ਜਿਹੜੇ ਨੇ ਬੱਚੇ ਨੇ ਉਹ ਦਸਤਾਰਾਂ ਸਜਾ ਕੇ ਉਹ ਸਰਸਾ ਨਦੀ ਪਾਰ ਕਰ ਰਹੇ ਨੇ, ਕਿਉਂਕਿ ਉਹ ਚੀਜ਼ ਨੂੰ ਨਾ ਮਹਿਸੂਸ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਹੱਡ ਚੀਰਦੀ ਠੰਡ, ਉਹੀ ਦਿਨ, ਹਰ ਇੱਕ ਚੀਜ਼ ਜਿਹੜੀ ਹੈ ਉਸ ਚੀਜ਼ ਨੂੰ ਪਿੰਡੇ ਤੇ ਹੰਢਾ ਕੇ ਜਿਹੜਾ ਉਹ ਵੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਇੱਕ ਪਰਿਵਾਰ ਆ ਰਿਹਾ, ਸਿਰ ਤੇ ਦਸਤਾਰ ਨਾਲ ਗੱਲ ਕਰ ਲੈਂਦੇ ਆ। ਵਾਹਿਗੁਰੂ ਖਾਲਸਾ।
ਫਤਿਹ ਜੀ।
ਕਿੱਥੋਂ ਆਏ ਹੋ ਜੀ?
ਰੋਪੜ ਤੋਂ ਜੀ।
ਸਰਸਾ ਨਦੀ ਪਾਰ ਕਰ ਰਹੇ ਹੋ ਅੱਜ ਬੱਚਿਆਂ ਦੇ ਨਾਲ
ਹਾਂਜੀ, ਅਸੀਂ ਸ਼ਾਮਲ ਹੋਣਾ ਹੈ ਜੀ ਨਾਲ ਜੀ, ਅਸੀਂ ਨਗਰ
ਨਗਰ ਕੀਰਤਨ?
ਨਗਰ ਕੀਰਤਨ ਦੇ ਨਾਲ
ਕੀਰਤਨ ਦੇ ਨਾਲ, ਹਾਂਜੀ।
ਅੱਛਾ, ਉਹ ਚੀਜ਼ ਮਹਿਸੂਸ ਹੋਈ ਜਦੋਂ ਮਾਤਾ ਗੁਜਰੀ ਦੋਵੇਂ ਸਾਹਿਬਜ਼ਾਦਿਆਂ ਦੇ ਨਾਲ ਇਧਰੋਂ ਸਰਸਾ ਨਦੀ ਪਾਰ ਕਰਕੇ ਕੁੰਮਾ ਮਸ਼ਕੀ ਗਏ ਸੀ?
ਜੀ ਜੀ ਹਾਂਜੀ, ਹੁੰਦੀ ਹੈ ਜੀ, ਹਾਂਜੀ ਮਹਿਸੂਸ, ਹਾਂਜੀ ਹਾਂਜੀ ਹੈ ਜੀ।
ਦਰਦ ਟੀਸ, ਦਰਦ ਮਹਿਸੂਸ। ਪੱਗਾਂ ਬਣਾ ਕੇ ਲੈ ਕੇ ਆਏ ਹੋ ਬੱਚਿਆਂ ਦੇ?
ਹਾਂਜੀ।
ਬੰਨ੍ਹਦੇ ਆ ਜੀ, ਇਹ ਡੇਲੀ ਬੰਨ੍ਹਦੇ ਆ ਜੀ, ਡੇਲੀ ਬੰਨ੍ਹਦੇ ਪੱਗਾਂ ਜੀ ਇਹ।
ਹੂੰ
ਹੁਣ ਤਾਂ ਫੇਰ ਵੀ ਰਸਤਾ ਚਲੋ ਕਾਫੀ ਠੀਕ ਆ।
ਠੀਕ ਆ ਜੀ।
ਪਹਿਲਾਂ ਜਦੋਂ ਮਹਾਰਾਜ ਜੀ ਲੰਘੇ ਇੱਥੋਂ ਵੀ, ਛੋਟੇ ਸਾਹਿਬਜ਼ਾਦੇ ਲੰਘੇ, ਮਾਤਾ ਗੁਜਰ ਕੌਰ ਜੀ, ਉਦੋਂ ਤਾਂ ਰਸਤਾ ਬਹੁਤ ਖਰਾਬ ਸੀ।
ਹੂੰ ਹੂੰ
ਹੁਣ ਤਾਂ ਪਾਣੀ ਦੀ ਵੀ ਲਿਮਿਟ ਹੈਗੀ, ਪਹਿਲਾਂ ਤਾਂ ਪਾਣੀ ਦੀ ਵੀ ਲਿਮਿਟ ਨਹੀਂ ਸੀਗੀ।
ਲਿਮਟ ਨਹੀਂ।
ਕਹਿੰਦੇ ਵਾਟਾਂ ਲੰਮੀਆਂ ਰਸਤਾ ਪਹਾੜ।
ਪਹਾੜ ਦਾ ਬਹੁਤ ਬਈ।
ਹਾਂ, ਤਾਂ ਕਿਸ ਤਰ੍ਹਾਂ ਦੀ ਉਹ ਸਿਤਮ ਡਾਢੀ ਮੁਗਲ ਹਕੂਮਤ ਸੀ।
ਹਾਂਜੀ, ਬਸ ਹਕੂਮਤ ਨੇ, ਬਹੁਤ ਮਾੜੀ ਹਕੂਮਤ ਸੀ।
ਬਹੁਤ ਮਾੜੀ ਤੀ ਜੀ, ਸਾਡੇ ਨਾਲ ਤਾਂ ਬਹੁਤ ਬੁਰਾ ਕਰਿਆ ਜੀ।
ਹੁਣ ਤੱਕ ਅਸੀਂ ਭੁੱਲ ਨਹੀਂ ਸਕਦੇ, ਨਹੀਂ ਜੀ।
ਬਿਲਕੁਲ ਸੰਗਤ ਹੈ ਉਹ ਸਰਸਾ ਪਾਰ ਕਰ ਰਹੀ ਹੈ, ਅੱਖਾਂ 'ਚ ਹੰਝੂ ਲੈ ਕੇ ਸੰਗਤ ਜਿਹੜੀ ਆ ਉਹ ਸਰਸਾ ਪਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖੋ, ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਉਸੇ ਚੀਜ਼ ਨੂੰ ਜਿਹੜਾ ਮਹਿਸੂਸ ਕਰਨ ਦੀ ਕੋਸ਼ਿਸ਼ ਹੈ, ਉਹ ਚੀਜ਼ਾਂ ਨੂੰ ਪਿੰਡੇ ਤੇ ਹੰਢਾਉਣ ਦੀ ਕੋਸ਼ਿਸ਼ ਹੈ। ਸਰਸਾ ਨਦੀ ਹੈ, ਉਹਨਾਂ ਪਾਣੀ ਨਹੀਂ ਹੈਗਾ, ਪਰ ਉਹਨਾਂ ਚੀਜ਼ਾਂ ਨੂੰ ਕਿਵੇਂ ਜਿਹੜਾ ਉਹਨਾਂ 7 ਸਾਲ ਤੇ 9 ਸਾਲ ਦੇ ਬੱਚਿਆਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੋਣਾ ਹੈ, ਉਹ ਚੀਜ਼ ਨੂੰ ਸੰਗਤ ਉਸ ਨਗਰ ਕੀਰਤਨ ਦੇ ਰੂਪ ਦੇ ਵਿੱਚ ਜ਼ਰੂਰ ਮਹਿਸੂਸ ਕਰਦੀ ਹੈ। ਨਗਰ ਕੀਰਤਨ ਜਿਹੜਾ ਉਹ ਸ਼੍ਰੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਤੋਂ ਨਿਕਲਦਾ। ਇਸ ਵਾਰ ਤਿੰਨ ਪੜਾਵਾਂ ਦੇ ਵਿੱਚ ਇਹ ਨਗਰ ਕੀਰਤਨ ਚਲਾਇਆ ਗਿਆ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਗੁਰੂ ਸਾਹਿਬ ਦਾ ਪਰਿਵਾਰ ਹੈ ਜਿਹੜਾ ਉਹ ਤਿੰਨ ਪੜਾਵਾਂ ਦੇ ਵਿੱਚ ਵੰਡਿਆ ਗਿਆ ਸੀ, ਤਾਂ ਉਸੇ ਤਰ੍ਹਾਂ ਤੇ 40 ਸਿੰਘਾਂ ਦਾ ਜਥਾ, ਘੋੜਸਵਾਰ ਸਿੰਘਾਂ ਦਾ ਜਥਾ ਜਿਹੜਾ ਉਹ ਗੜੀ ਚਮਕੌਰ ਵੱਲ ਰਵਾਨਾ ਹੁੰਦਾ, ਤਾਂ ਇੱਧਰ ਨੂੰ ਇੱਕ ਨਗਰ ਕੀਰਤਨ ਹੈ ਜਿਹੜਾ ਉਹ ਕੁੰਮਾ ਮਸ਼ਕੀ ਜਿਹੜਾ ਉਹ ਜਾ ਕੇ ਸਮਾਪਤ ਹੋ ਜਾਂਦਾ, ਕਿਉਂਕਿ ਕੁੰਮਾ ਮਸ਼ਕੀ ਦੀ ਸ਼ਾਨ 'ਚ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਕੱਟੀ ਸੀ। ਦੇਖੋ, ਇਹ ਉਹ ਸਰਸਾ ਹੈ, ਇਹ ਉਹੀ ਸਰਸਾ ਜਿਸ ਦੇ ਵਿੱਚ ਜਿਹੜੀ ਕਿਸੇ ਵੇਲੇ ਬਹੁਤ ਡਾਢੀ ਚੜ੍ਹੀ ਹੋਈ ਸੀ। ਇਹ ਉਹੀ ਸਰਸਾ ਹੈ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ ਸੀ। ਇਹ ਉਹੀ ਸਰਸਾ ਹੈ ਜਿੱਥੋਂ ਮਾਤਾ ਗੁਜਰ ਕੌਰ ਤੇ ਦੋਵੇਂ ਸਾਹਿਬਜ਼ਾਦੇ ਗੁਜ਼ਰੇ ਸੀ। ਇਹ ਉਹੀ ਰਸਤਾ ਹੈ ਤੇ ਅੱਗੇ ਉਹੀ ਗੁਰਦੁਆਰਾ ਕੁੰਮਾ ਮਸ਼ਕੀ ਹੈ ਜਿੱਥੇ ਇੱਕ ਰਾਤ ਕੱਟੀ ਸੀਗੀ। ਦਿਨ, ਮਹੀਨੇ, ਸਾਲ, ਸਦੀਆਂ ਜ਼ਰੂਰ ਗੁਜ਼ਰ ਗਈਆਂ, ਪਰ ਸ਼ਹੀਦਾਂ ਦੀ ਸ਼ਹਾਦਤ ਕਦੇ ਭੁੱਲੀ ਨਹੀਂ ਜਾ ਸਕਦੀ। ਉਹ ਸ਼ਹੀਦ 7 ਤੇ 9 ਸਾਲ ਦੇ ਜਿਨ੍ਹਾਂ ਨੇ ਸਿੱਖ ਪੰਥ ਦੀ ਨੀਂਹ ਨੂੰ ਹੋਰ ਮਜ਼ਬੂਤ ਕਰਤਾ। ਸਰਹੰਦ ਜਾਂਦੇ ਨੇ, ਉੱਥੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸ਼ਹਾਦਤ ਦੇਣਾ ਵਾਜਬ ਸਮਝਿਆ, ਨਾ ਕਿ ਧਰਮ ਬਦਲਣਾ। ਤਾਂ ਕਿਤੇ ਨਾ ਕਿਤੇ ਕੌਮ ਦੇ ਲਈ ਸ਼ਹਾਦਤ ਦੇ ਕੇ ਉਹ ਯੋਧੇ ਹਮੇਸ਼ਾ ਦੇ ਲਈ ਅਮਰ ਹੋ ਗਏ ਨੇ। ਤਾਂ ਇਸ ਵੇਲੇ ਮੈਂ ਸਰਸਾ ਦੇ ਵਿੱਚ ਮੌਜੂਦ ਹਾਂ ਤੇ ਸੰਗਤ ਜੀ, ਤੁਹਾਡੇ ਲਈ ਇਹ ਬੇਹੱਦ ਖਾਸ ਖਬਰ ਹੈ, ਬੇਹੱਦ ਖਾਸ ਜਾਣਕਾਰੀ ਹੈ, ਕਿਉਂਕਿ ਲੋੜ ਹੈ ਅੱਜ ਦੇ ਨੌਜਵਾਨ ਪੀੜ੍ਹੀ ਨੂੰ, ਲੋੜ ਹੈ ਆਪਣੇ ਬੱਚਿਆਂ ਨੂੰ ਸਰਸਾ ਬਾਰੇ ਦੱਸਣ ਦੀ, ਤਾਂ ਜ਼ਰੂਰਤ ਹੈ। ਤਾਂ ਕਿਤੇ ਨਾ ਕਿਤੇ, ਭਾਈ ਸਾਹਿਬ, ਕਿੱਥੋਂ ਆਏ ਹੋ ਤੁਸੀਂ? ਅੱਛਾ, ਲੁਧਿਆਣੇ ਤੋਂ ਆਏ ਹੋ।
ਲੁਧਿਆਣੇ ਤੋਂ ਆਏ ਜੀ।
ਬੱਚਿਆਂ ਨੂੰ ਲੈ ਕੇ ਆਏ ਨਾਲ?
ਹਾਂ, ਬੱਚੇ ਵੀ ਆਏ ਨਾਲ।
ਅੱਛਾ, ਇਸ ਖਾਸ ਤੌਰ ਤੇ ਸਰਸਾ ਨਦੀ ਦੇਖਣ ਆਏ ਹੋ?
ਹਾਂਜੀ, ਅਸੀਂ ਹਰ ਸਾਲ ਹੀ ਆਉਂਦੇ ਹਾਂ ਇੱਥੇ, ਲੁਧਿਆਣੇ ਤੋਂ ਆਉਂਦੇ ਹਾਂ। ਇੱਥੇ ਲੰਗਰ ਦੀ ਸੇਵਾ ਵੀ ਮਤਲਬ ਕਰੀਦੀ ਹੈ, ਮਹਾਰਾਜ ਲੈਂਦੇ ਨੇ ਸੇਵਾ, ਸੇਵਾ ਕਰਦੇ ਲੰਗਰ ਦੀ।
ਤਾਂ ਬਿਲਕੁਲ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਸਰਸਾ 'ਚ, ਬਿਲਕੁਲ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਖਰ ਸਾਡਾ ਇਹ ਇਤਿਹਾਸ ਕੀ ਹੈ, ਪਾਸਟ ਦੇ ਵਿੱਚ ਅਸੀਂ ਕੀ ਕੁਝ ਕੀਤਾ ਹੋਇਆ ਤੇ ਅਸੀਂ ਕੀ ਕੁਝ ਹੰਢਾਇਆ ਹੋਇਆ। ਇਹ ਬਿਲਕੁਲ ਅੱਜ ਦੇ ਨਵੀਂ ਪੀੜ੍ਹੀ ਨੂੰ ਇਸ ਦੇ ਬਾਰੇ ਬਿਲਕੁਲ ਜਾਣੂ ਕਰਾਉਣਾ ਬੇਹੱਦ ਜ਼ਰੂਰੀ ਹੈ। ਦੇਖੋ, ਸਰਸਾ ਨਦੀ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਜੇ ਦੇਖਿਆ ਜਾਏ ਤਾਂ ਇਹ ਬੱਚੇ, ਇਹ ਪਰਿਵਾਰ, ਇਹ ਸੰਗਤ ਜਿਹੜੀ ਹੈ ਇਹ ਲਗਾਤਾਰ ਪਹੁੰਚ ਰਹੀ ਹੈ, ਕਿਉਂਕਿ ਇੱਥੋਂ ਸਰਸਾ ਕ੍ਰਾਸ ਕਰਨ ਤੋਂ ਬਾਅਦ ਕੁੰਮਾ ਮਸ਼ਕੀ ਦੀ ਸ਼ਾਨ ਆਉਂਦੀ ਹੈ, ਕੁਟੀਆ ਆਉਂਦੀ ਹੈ, ਉੱਥੇ ਇੱਕ ਰਾਤ ਗੁਜ਼ਾਰੀ ਜਾਂਦੀ ਹੈ। ਉਸ ਤੋਂ ਬਾਅਦ ਸਹੇੜੀ ਜਿਹੜੀ ਹੈ ਅੱਗੇ ਜਾਇਆ ਜਾਂਦਾ, ਜਿੱਥੇ ਗੰਗੂ ਬ੍ਰਾਹਮਣ ਮਿਲਦਾ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ। ਉਸ ਤੋਂ ਬਾਅਦ ਇੱਕ ਦਿਨ ਗੁਰਦੁਆਰਾ ਕੋਤਵਾਲੀ ਸਾਹਿਬ ਗ੍ਰਿਫਤਾਰ ਕਰਕੇ ਰੱਖਿਆ ਜਾਂਦਾ। ਉਸ ਤੋਂ ਬਾਅਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ੀ ਤੇ ਫਿਰ ਸ਼ਹਾਦਤ। ਕਹਿਣ ਨੂੰ ਬਹੁਤ ਜਲਦੀ ਕਹਾਣੀ ਖਤਮ ਹੋ ਗਈ, ਪਰ ਉਹ 7 ਦਿਨ, ਉਹ ਹਫਤਾ ਗੁਰੂ ਸਾਹਿਬ ਦਾ ਪਰਿਵਾਰ ਪੂਰਾ ਖੇਰੂ ਖੇਰੂ ਹੋ ਗਿਆ, ਪਰ ਪੰਥ ਦੇ ਨਿਸ਼ਾਨ ਝੰਡੇ ਬੁੰਗੇ ਝੂਲ ਰਹੇ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.